ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਆਸਣਾਂ ਸਿੰਘਾਸਣਾਂ ਦੇ ਮਾਲਕ, ਪਾਤਸ਼ਾਹਾਂ ਦੇ ਪਾਤਸ਼ਾਹ, ਸ਼ਾਹਾਂ ਦੇ ਸ਼ਾਹ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਇਲਾਹੀ ਧੁਰ ਕੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਸੁੱਕੇ ਵੀ ਹਰੇ ਹੋ ਜਾਂਦੇ। ਜਿਸ ਬਾਣੀ ਦੇ ਜਾਪ ਅਭਿਆਸ ਨਾਲ ਜਿਹੜੇ ਪੱਥਰ ਹਨ ਉਹ ਵੀ ਖਾਲਸਾ ਜੀ ਪਾਣੀ ਉੱਤੇ ਤਰ ਜਾਂਦੇ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਘਰਾਂ ਦੇ ਵਿੱਚੋਂ ਕਲੇਸ਼, ਝਗੜੇ, ਜੋ ਵਿਕਾਰ ਹਨ ਖਾਲਸਾ ਜੀ ਨਾਸ ਹੋ ਜਾਂਦੇ। ਜਿਸ ਬਾਣੀ ਨੂੰ ਪੜ੍ਹਿਆ ਖਾਲਸਾ ਜੀ ਪਾਣੀ ਵੀ ਰਸਤੇ ਛੱਡ ਜਾਂਦੇ। ਸੋ ਇਹ ਗੱਲਾਂ ਨਹੀਂ ਹਨ, ਕੋਈ ਸੋਚੇਗਾ ਕਿ ਇਹ ਗੱਲਾਂ ਕਰ ਦਿੱਤੀਆਂ ਕਿ ਬਾਣੀ ਆਹ ਕੁਛ ਕਰ ਸਕਦੀ ਹੈ ਤੇ ਪਤਾ ਨਹੀਂ ਕਰ ਸਕਦੀ ਹੈ ਕਿ ਨਹੀਂ। ਖਾਲਸਾ ਜੀ, ਆਪਣੇ ਇਤਿਹਾਸ ਵਿੱਚ ਝਾਤੀ ਮਾਰੀਏ ਨਾ ਤੇ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਲੱਭ ਜਾਣਗੀਆਂ। ਬਾਣੀ ਨੂੰ, ਇਸ ਬਾਣੀ ਦਾ ਜਾਪ ਕੀਤਿਆਂ ਖਾਲਸਾ ਜੀ ਅੱਗ ਵੀ ਜਿਹੜੀ ਹੈ ਸਾੜ ਨਹੀਂ ਸਕਦੀ। ਇਹ ਐਸੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਹੈ। ਇਸ ਬਾਣੀ ਦਾ ਜਾਪ ਕੀਤਿਆਂ ਬਹੁਤ ਸੁੱਖ ਪ੍ਰਾਪਤ ਹੁੰਦੇ, ਬਹੁਤ ਸੁੱਖਾਂ ਦੀ ਖਾਣ ਪ੍ਰਾਪਤ ਹੁੰਦੀ ਖਾਲਸਾ ਜੀ, ਖਜ਼ਾਨੇ ਪ੍ਰਾਪਤ ਹੁੰਦੇ, ਜਿਹੜੀਆਂ ਨੌ ਨਿਧੀਆਂ ਇਹ ਸਾਰੀਆਂ ਖਾਲਸਾ ਜੀ ਘਰ ਚੱਲ ਕੇ ਆ ਜਾਂਦੀਆਂ। ਇਹ ਪਾਵਨ ਪਵਿੱਤਰ ਬਾਣੀ ਦਾ ਫਰਮਾਨ ਹੈ, ਇਹ ਬਾਣੀ ਦੇ ਵਿੱਚੋਂ ਸਭ ਕੁਝ ਲੱਭਦਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਮਹਾਰਾਜ ਕਹਿੰਦੇ ਸਾਰੇ ਹੀ ਅੰਮ੍ਰਿਤ ਹਨ ਸੰਸਾਰ 'ਚ। ਇਹ ਬਾਣੀ ਜਿਹੜੀ ਹੈ ਸੰਸਾਰ ਦੇ ਸਾਰੇ ਅੰਮ੍ਰਿਤ ਲੈ ਕੇ ਬੈਠੀ ਹੈ ਤੇ ਕੋਈ ਆਵੇ ਸਹੀ ਬਾਣੀ ਤੱਕ। ਹੁਣ ਪਿਆਸੇ ਨੂੰ ਲੋੜ ਹੈ ਖਾਲਸਾ ਜੀ, ਪਾਣੀ ਤੱਕ ਚੱਲ ਕੇ ਪਿਆਸਾ ਆਉਂਦਾ, ਨਾ ਕਿ ਕੋਈ ਖੂਹ ਜਾਂ ਕੋਈ ਨਲਕਾ ਜਾਂ ਕੋਈ ਟੂਟੀ ਵਗੈਰਾ ਚੱਲ ਕੇ ਪਿਆਸੀ ਕੋਲ ਨਹੀਂ ਜਾਂਦੀ। ਅਸੀਂ ਜੇ ਪਿਆਸੇ ਹਾਂ, ਸਾਨੂੰ ਜੇ ਲੋੜ ਹੈ ਤੇ ਸਾਨੂੰ ਖੂਹ ਲੱਭਣਾ ਪਵੇਗਾ, ਸਾਨੂੰ ਪਾਣੀ ਦਾ ਸਰੋਤ ਲੱਭਣਾ ਪਵੇਗਾ ਖਾਲਸਾ ਜੀ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ, ਭਾਈ ਬਾਣੀ ਦਾ ਜਪ ਕਰੋ, ਜਾਪ ਕਰੋ, ਸਿਮਰਨ ਅਭਿਆਸ ਕਰੋ, ਕਿਉਂਕਿ ਗੁਰੂ ਕੀ ਬਾਣੀ ਪੜ੍ਹਨ ਦੇ ਨਾਲ ਗੁਰੂ ਕੀ ਸੰਗਤ ਹੁੰਦੀ ਹੈ। ਤੇ ਜਿਹੜੀ ਖਾਲਸਾ ਜੀ ਗੁਰੂ ਕੀ ਸੰਗਤ ਹੈ ਉਹ ਬਹੁਤ ਆਨੰਦ ਵਾਲੀ ਹੈ। ਸੰਸਾਰ ਵਿੱਚ ਅੱਜ ਜਿਹੜੀ ਸੰਗਤ ਹੈ ਖਾਲਸਾ ਜੀ ਲੋਕਾਂ ਦੀ, ਉਹ ਵਿਕਾਰੀ ਪੁਰਸ਼ਾਂ ਦੀ ਹੈ। ਜਿਹੜਾ ਆਪਸੀ ਸੰਗ ਹੈ ਨਾ, ਉਹ ਵਿਕਾਰੀ ਪੁਰਸ਼ਾਂ ਦਾ ਹੈ। ਪੁਰਾਤਨ ਜਿਹੜੇ ਸਿੰਘ ਸਨ ਜਾਂ ਪੁਰਾਣਾ ਜਿਹੜਾ ਸਮਾਂ ਸੀ ਖਾਲਸਾ ਜੀ, ਉਸ ਵੇਲੇ ਜਿਹੜੇ ਮਿੱਤਰ ਹੋਇਆ ਕਰਦੇ ਸੀ ਉਹ ਇੱਕ ਦੂਜੇ ਦੇ ਔਗਣ ਦੱਸ ਦਿੰਦੇ ਸੀ ਵੀ ਤੂੰ ਭਾਈ ਆਹ ਵਾਲੀ ਗੱਲ ਤੇਰੇ ਵਿੱਚ ਮਾੜੀ, ਇਹਨੂੰ ਸੁਧਾਰ, ਇਹ ਚੰਗੀ ਨਹੀਂ, ਇਹ ਗਾਂਹ ਜਾ ਕੇ ਤੈਨੂੰ ਤੰਗ ਕਰੇਗੀ। ਆਹ ਵਾਲਾ ਕੰਮ ਤੂੰ ਨਾ ਕਰਿਆ ਕਰ, ਇਹ ਤੈਨੂੰ ਸੋਭਾ ਨਹੀਂ ਦਿੰਦਾ। ਆਹ ਵਾਲਾ ਕੰਮ ਕਰਿਆ ਕਰ, ਇਹ ਚੰਗਾ ਹੈ। ਸੋ ਖਾਲਸਾ ਜੀ ਐਵੇਂ ਦੇ ਮਿੱਤਰ ਸਨ, ਇੱਕ ਦੂਜੇ ਦੇ ਔਗਣ ਜਿਹੜੇ ਉਹਨਾਂ ਨੇ ਵੇਖ ਕੇ ਕੱਢਣੇ ਤੇ ਉਹਨੂੰ ਸਮਝਾਉਣਾ ਵੀ ਆਹ ਵਾਲਾ ਕੰਮ ਛੱਡ ਦੇ। ਪਰ ਅੱਜ ਕੀ ਹੈ, ਜੇ ਕਿਸੇ ਦੇ ਵਿੱਚ ਗੁਣ ਹੈ, ਕੋਈ ਕਿਸੇ ਦਾ ਭਾਈ ਧੀ ਪੁੱਤ ਗੁਰੂ ਘਰ ਜਾ ਰਿਹਾ ਤੇ ਬਾਕੀ ਜਿਹੜੇ ਲੋਕ ਰਾਹ ਵਿੱਚ ਖਲੋਤੇ ਟਿੱਚਰਾਂ ਕਰਦੇ, ਹੁਣ ਤੂੰ ਬਾਬਾ ਬਣੇਗਾ, ਹੁਣ ਤੂੰ ਨਿਹੰਗ ਬਣ ਜਾਏਗਾ, ਹੁਣ ਤੂੰ ਪਾਠੀ ਬਣੇਗਾ, ਹੋਰ ਤੈਨੂੰ ਕੋਈ ਕੰਮ ਨਹੀਂ, ਤੂੰ ਕੀ ਕਰਨਾ ਗੁਰਦੁਆਰੇ ਜਾ ਕੇ, ਇੱਧਰ ਆਪਾਂ ਗੱਲਾਂ ਕਰਦੇ ਹਾਂ। ਸੋ ਐਵੇਂ ਦਾ ਖਾਲਸਾ ਜੀ ਸੁਭਾਅ। ਜੇ ਕਿਸੇ ਦੀ ਕੋਈ ਮਾਈ ਭੈਣ ਗੁਰੂ ਘਰ ਜਾ ਰਹੀ ਹੈ ਤੇ ਰਸਤੇ ਵਿੱਚ ਖੜ੍ਹੀਆਂ ਬੀਬੀਆਂ ਉਹਨੂੰ ਰੋਕ ਕੇ ਖਾਲਸਾ ਜੀ ਚੁਗਲੀਆਂ ਨਿੰਦਿਆਂ ਵਾਲੇ ਪਾਸੇ ਲਾ ਲੈਂਦੀਆਂ। ਸੋ ਉਹ ਵੱਡੇ ਪਾਪੀ ਆਪਾਂ ਉਸ ਚੀਜ਼ ਦੇ ਬਣਦੇ ਹਾਂ। ਸੋ ਵਿਕਾਰੀਆਂ ਦੀ ਸੰਗਤ ਨਹੀਂ ਕਰਨੀ ਚਾਹੀਦੀ, ਗੁਰੂ ਕੀ ਸੰਗਤ ਕਰਨੀ ਚਾਹੀਦੀ, ਗੁਰੂ ਕੀ ਬਾਣੀ ਦੀ ਸੰਗਤ, ਗੁਰੂ ਦੇ ਗੁਰਮੁਖਾਂ ਦੀ ਸੰਗਤ ਕਰਨੀ ਚਾਹੀਦੀ ਹੈ। ਗੁਰਮੁਖ ਖਾਲਸਾ ਜੀ ਜਿਹੜਾ ਹੈ ਉਹ ਤੁਹਾਨੂੰ, ਜੇ ਤੁਸੀਂ ਉਹਦੀ ਸੰਗਤ ਕਰਦੇ ਹੋ ਤਾਂ ਤੁਹਾਨੂੰ ਪਾਰ ਲਾ ਦੇਗਾ। ਇਹ ਪਾਵਨ ਪਵਿੱਤਰ ਬਾਣੀ ਵਿੱਚ ਬਚਨ ਆਉਂਦੇ ਕਿ ਜਿਹੜੀ ਖਾਲਸਾ ਜੀ ਸੰਗਤ ਹੈ ਉਹ ਸਭ ਤੋਂ ਉੱਚੀ ਤੇ ਸ੍ਰੇਸ਼ਟ ਹੈ। ਸੋ ਜੇ ਆਪਾਂ ਭਾਈ ਸਾਹਿਬ ਭਾਈ ਗੁਰਦਾਸ ਜੀਆਂ ਨੂੰ ਪੁੱਛੀਏ ਕਿ ਭਾਈ ਸੰਗਤ ਜਿਹੜੀ ਉਹਦਾ ਕੀ ਲਾਭ ਹੈ, ਕੀ ਫਰਕ ਹੈ ਸੰਗਤ ਵਿੱਚ, ਸੰਗਤ ਦਾ ਕੀ ਫਾਇਦਾ ਹੈ ਤੇ ਸੰਗਤ ਦਾ ਕੀ ਫਾਇਦਾ, ਤੇ ਕੀ ਨੁਕਸਾਨ ਹਨ ਉਸ ਸੰਗਤ ਦੇ ਤੇ ਕੀ ਲਾਭ ਹਨ ਸੰਗਤ ਦੇ, ਤੇ ਭਾਈ ਸਾਹਿਬ ਖਾਲਸਾ ਜੀ ਬੜਾ ਸੋਹਣਾ ਦੱਸਦੇ। ਉਹ ਆਖਦੇ ਨੇ ਕਿ ਤਨਕ ਹੀ ਜਾਵਨ ਕੈ ਦੂਧ ਦਧ ਹੋਤ ਜੈਸੇ, ਤਨਕ ਹੀ ਕਾਂਜੀ ਪਰੈ ਦੂਧ ਫੁੱਟ ਜਾਤ ਹੈ। ਕਹਿੰਦੇ ਸੰਗਤ ਤੇ ਕੁਸੰਗਤ ਐਵੇਂ ਹੈ, ਚੰਗੀ ਸੰਗਤ ਤੇ ਮਾੜੀ ਸੰਗਤ, ਗੁਰੂ ਕੀ ਸੰਗਤ ਕਿ ਵਿਕਾਰੀਆਂ ਦੀ ਸੰਗਤ। ਕਹਿੰਦੇ ਨੇ ਜਿਵੇਂ ਦੁੱਧ ਹੈ, ਜਿਹੜਾ ਕੋਈ ਦੁੱਧ ਦੀ ਖਾਲਸਾ ਜੀ ਸੰਗਤ ਕਰਦਾ ਤੇ ਵੇਖੋ ਦੁੱਧ ਨੂੰ ਥੋੜ੍ਹੀ ਜਿਹੀ ਜਾਗ ਲੱਗਦੀ ਹੈ ਤੇ ਦੁੱਧ ਤੋਂ ਦਹੀਂ ਬਣ ਜਾਂਦਾ। ਦਹੀਂ ਵੀ ਖਾਲਸਾ ਜੀ ਲਾਭਦਾਇਕ ਹੈ, ਸੰਸਾਰ ਖਾਂਦਾ ਤੇ ਸੁੱਖ ਮਾਣਦਾ। ਦਹੀਂ ਦੀ ਸੰਗਤ ਹੋਈ ਖਾਲਸਾ ਜੀ, ਜਾਗ ਲੱਗੀ, ਆਪਾਂ ਥੋੜ੍ਹੀ ਜਿਹੀ ਜਾਗ ਲਾਉਂਦੇ ਹਾਂ ਨਾ, ਖਟਿਆਈ ਲਾਉਂਦੇ ਹਾਂ, ਖਟਿਆਈ ਦੀ ਤੇ ਦੁੱਧ ਦੀ ਸੰਗਤ ਹੋਈ ਤੇ ਜਿਹੜਾ ਦੁੱਧ ਸੀ ਖਾਲਸਾ ਜੀ ਉਹ ਦਹੀਂ ਵਿੱਚ ਬਦਲ ਗਿਆ ਤੇ ਦਹੀਂ ਜਿਹੜਾ ਉਹ ਸਾਰਾ ਸੰਸਾਰ ਛਕਦਾ, ਚੰਗਾ ਹੀ ਕਾਰਜ ਹੋਇਆ ਨਾ। ਤੇ ਕਹਿੰਦੇ ਹੁਣ ਵੇਖੋ ਅੱਗੇ ਦੂਸਰੀ, ਕਹਿੰਦੇ ਕਿਤੇ ਕਾਂਜੀ ਦਾ ਕੋਈ ਛਿੱਟਾ ਜਾਂ ਕੋਈ ਕਿਸੇ ਪ੍ਰਕਾਰ ਕੋਈ ਦੁੱਧ ਵਿੱਚ ਪੈ ਜਾਵੇ ਤੇ ਉਸੇ ਵੇਲੇ ਖਾਲਸਾ ਜੀ ਉਹ ਜਿਹੜਾ ਦਹੀਂ ਹੈ ਉਹ ਫੁੱਟ ਜਾਂਦਾ, ਖਰਾਬ ਹੋ ਜਾਂਦਾ। ਜਿੱਦਾਂ ਆਪਾਂ ਜਾਣਦੇ ਹੀ ਹਾਂ ਕਈ ਦਹੀਂ ਨੂੰ ਫਟਾ ਕੇ ਖਾਲਸਾ ਜੀ ਪਨੀਰ ਬਣਾਉਂਦੇ। ਸੋ ਉਹ ਕਹਿੰਦੇ ਵੀ ਇਹ ਉਹ ਇੱਕ ਸੰਗਤੀ ਦਾ ਸੰਗ ਹੋਣ ਕਰਕੇ, ਇੱਕ ਛਿੱਟੇ ਦਾ ਸੰਗ ਹੋਣ ਕਰਕੇ ਉਹ ਜਿਹੜਾ ਦਹੀਂ ਸੀ, ਦਹੀਂ ਦਾ ਰੂਪ ਵਿਗੜ ਗਿਆ ਤੇ ਦਹੀਂ ਜਿਹੜਾ ਨੁਕਸਾਨਦਾਇਕ ਹੋ ਗਿਆ। ਪਹਿਲਾਂ ਉਹ ਆਨੰਦਦਾਇਕ ਸੀ, ਖਾਣ ਦੇ ਛਕਣ ਸੀ, ਛਕਣ ਦੇ ਜਿਹੜਾ ਚੰਗਾ ਸੀ ਛਕਣ ਵਾਸਤੇ, ਫਿਰ ਉਹੀ ਦਹੀਂ ਖਾਲਸਾ ਜੀ ਜਿਹੜਾ ਹੈ ਉਹ ਨੁਕਸਾਨਦਾਇਕ ਹੋ ਗਿਆ, ਕਿਉਂਕਿ ਸੰਗਤ ਹੋ ਗਈ ਨਾ ਉਹਦੀ। ਤੇ ਇਹ ਭਾਈ ਸਾਹਿਬ ਦੱਸਦੇ ਕਿ ਜਦੋਂ ਕੋਈ ਚੰਗੇ ਦੀ ਸੰਗਤ ਹੁੰਦੀ ਹੈ ਤੇ ਆਪਣਾ ਭਾਈ ਫਾਇਦਾ ਹੁੰਦਾ ਹੈ, ਜਦੋਂ ਮਾੜੇ ਦੀ ਸੰਗਤ ਹੁੰਦੀ ਹੈ ਤੇ ਨੁਕਸਾਨ ਹੁੰਦਾ ਹੈ ਆਤਮਾ ਦਾ। ਫਿਰ ਅੱਗੇ ਦੱਸਦੇ ਨੇ, ਕਹਿੰਦੇ ਤਨਕ ਹੀ ਬੀਜ ਬੋਏ ਬਿਰਖ ਬਿਥਾਰ ਹੋਏ। ਕਹਿੰਦੇ ਇੱਕ ਛੋਟਾ ਜਿਹਾ ਬੀਜ ਬੀਜਣ ਦੇ ਨਾਲ ਵੱਡਾ ਰੁੱਖ ਪੈਦਾ ਹੁੰਦਾ, ਵੱਡਾ ਜਿਹੜਾ ਦਰਖਤ ਉਹਦੇ ਵਿੱਚੋਂ ਪੈਦਾ ਹੁੰਦਾ ਤੇ ਕਿੱਡਾ ਸੋਹਣਾ ਖਾਲਸਾ ਜੀ ਵੀ ਉਹ ਰੁੱਖ ਨਿਕਲਦਾ ਤੇ ਉਹਨੂੰ ਫਲ ਲੱਗਦੇ, ਫੁੱਲ ਲੱਗਦੇ, ਸੋਹਣਾ ਲੱਗਦਾ, ਛਾਂ ਦਿੰਦਾ ਹੈ, ਸੁੱਖ ਸੰਸਾਰ ਨੂੰ ਦਿੰਦਾ ਹੈ। ਤਨਕ ਹੀ ਬੀਜ ਬੋਏ ਬਿਰਖ ਬਿਥਾਰ ਹੋਏ। ਇੱਕ ਛੋਟਾ ਜਿਹਾ ਬੀਜ ਬੀਜਣ ਨਾਲ ਜੇ ਐਡਾ ਵੱਡਾ ਰੁੱਖ ਵਧੀਆ ਹੋ ਜਾਂਦਾ, ਕਿਉਂਕਿ ਖਾਲਸਾ ਜੀ ਕਿਸੇ ਨੇ ਉਹਨੂੰ ਤੋਰਿਆ ਤੇ ਕਹਿੰਦੇ ਉਹਦਾ ਪ੍ਰਭਾਵ ਵਧਿਆ, ਚੰਗੀ ਸੰਗਤ ਕਰਨ ਦੇ ਨਾਲ ਉਹਦਾ ਵਿਥਾਰ ਵਧਿਆ, ਉਹ ਵੱਡਾ ਹੋਇਆ, ਉਹਨੂੰ ਫਲ ਲੱਗੇ, ਫੁੱਲ ਲੱਗੇ। ਤੇ ਨਾਲ ਹੀ ਭਾਈ ਸਾਹਿਬ ਜੀ ਕਹਿੰਦੇ ਤਨਕ ਹੀ ਚਿਨਗ ਪਰੇ ਭਸਮ ਹੋਏ ਸਮਾਤ ਹੈ।
ਕਹਿੰਦੇ ਪਰ ਇੱਕ ਕੁਸੰਗਤੀ ਦੀ ਸੰਗਤ ਹੋ ਜੇ, ਮਾੜੀ ਜਿਹੀ ਕਿਤੇ ਚੰਗਿਆੜੀ ਉਸ ਰੁੱਖ ਨੂੰ ਲੱਗ ਜੇ ਤੇ ਕਹਿੰਦੇ ਸਾਰੇ ਦਾ ਸਾਰਾ ਜਿਹੜਾ ਰੁੱਖ ਹੈ ਉਹ ਭਰਿਆ ਭੁਰਿਆ ਤੇ ਫਲਿਆ ਹੋਇਆ ਸੋਹਣਾ ਜਿਹੜਾ ਵਿਥਾਰ ਉਹਦਾ ਹੋਇਆ ਸੀ, ਉਹ ਰੁੱਖ ਜਿਹੜਾ ਹੈ ਭਸਮ ਹੋ ਜਾਂਦਾ, ਖਤਮ ਹੋ ਜਾਂਦਾ, ਸਵਾਹ ਹੋ ਜਾਂਦਾ ਇੱਕ ਨਿੱਕੀ ਜਿਹੀ ਚੰਗਿਆੜੀ ਦੇ ਕਰਕੇ। ਸੋ ਖਾਲਸਾ ਜੀ, ਸੰਗਤ ਕਰਨ ਦੇ ਨਾਲ ਰੁੱਖ ਵਾਂਗ ਸਾਡੀ ਆਤਮਾ ਪ੍ਰਫੁੱਲਤ ਹੁੰਦੀ ਹੈ, ਸਾਡਾ ਮਨ ਪ੍ਰਫੁੱਲਤ ਹੁੰਦਾ ਹੈ, ਸਾਡੇ ਅੰਦਰੋਂ ਵਿਕਾਰਾਂ ਦੀ ਮੈਲ ਖਤਮ ਹੁੰਦੀ ਹੈ ਤੇ ਨਿਰਮਲਤਾਈ ਆਉਂਦੀ ਹੈ। ਪਰ ਇੱਕ ਕੁਸੰਗੀ ਵਰਗਾ ਬੰਦਾ, ਕੋਈ ਕੁਸੰਗਤ ਜਿਹੜਾ ਵਿਕਾਰੀ ਪੁਰਸ਼ ਸਾਡੇ ਜੀਵਨ ਵਿੱਚ ਜੇ ਆ ਜਾਵੇ ਤੇ ਖਾਲਸਾ ਜੀ ਉਹ ਇੱਕ ਚੰਗਿਆੜੀ ਦਾ ਕੰਮ ਕਰਦਾ ਹੈ, ਜਿਹੜੀ ਚੰਗਿਆੜੀ ਨਾਲ ਸਾਡਾ ਜਿਹੜਾ ਗੁਰਮਤਿ ਵਾਲਾ ਜੀਵਨ ਹੈ ਉਹ ਖਤਮ ਹੋ ਜਾਂਦਾ। ਜਿਵੇਂ ਆਮ ਕਰਕੇ ਕਈ ਇਹੋ ਜਿਹੇ ਮਿਲਦੇ ਨੇ ਖਾਲਸਾ ਜੀ ਜਿਹੜੇ ਕਹਿੰਦੇ ਪਹਿਲਾਂ ਬਹੁਤ ਜਾਪ ਕਰਦੇ ਸਾਂ, ਹੁਣ ਵਾਹਿਗੁਰੂ ਦਾ ਜਾਪ ਨਹੀਂ ਹੁੰਦਾ, ਸਿਮਰਨ ਨਹੀਂ ਹੁੰਦਾ, ਅੰਮ੍ਰਿਤ ਵੇਲਾ ਹੈ ਨਹੀਂ। ਪਹਿਲਾਂ ਮਹਾਰਾਜ ਦੀ ਕਿਰਪਾ ਸੀ, 2 ਵਜੇ ਉੱਠਦੇ ਸਾਂ, 2:30 ਵਜੇ ਉੱਠਦੇ ਸਾਂ, ਤੇ ਹੁਣ ਤੇ ਭਾਈ 7 ਵਜੇ ਉੱਠਦੇ ਹਾਂ, ਉੱਠਿਆ ਹੀ ਨਹੀਂ ਜਾਂਦਾ, ਗੁਰੂ ਘਰ ਜਾਇਆ ਹੀ ਨਹੀਂ ਜਾਂਦਾ। ਇਹ ਖਾਲਸਾ ਜੀ ਝਾਤ ਮਾਰੋ, ਤੁਹਾਡੇ ਜੀਵਨ ਵਿੱਚ ਕੋਈ ਕੁਸੰਗਤੀ ਤੇ ਨਹੀਂ, ਕੋਈ ਵਿਕਾਰੀ ਪੁਰਸ਼ ਤੇ ਨਹੀਂ, ਕੋਈ ਨਾਸਤਕ ਤਾਂ ਨਹੀਂ। ਜੇ ਕੋਈ ਇਹੋ ਜਿਹੇ ਬੰਦੇ ਦਾ ਤੁਸੀਂ ਸੰਗ ਕਰ ਰਹੇ ਹੋ, ਫਿਰ ਖਾਲਸਾ ਜੀ ਤੁਹਾਡਾ ਨੇਮ ਨਹੀਂ ਕਦੇ ਬਣ ਸਕਦਾ, ਕਿਉਂਕਿ ਕੁਸੰਗਤੀ ਦਾ ਸੰਗ ਜਿਹੜਾ ਤੁਹਾਨੂੰ ਆ ਕੁਸੰਗਤੀ ਦੇ ਖਾਲਸਾ ਜੀ ਮੈਂ ਦੱਸ ਰਿਹਾ ਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਕੀ ਕਹਿੰਦੇ ਨੇ। ਕਹਿੰਦੇ ਤਨਕ ਹੀ ਖਾਏ ਬਿਖ ਹੋਤ ਹੈ ਬਿਨਾਸ਼ ਕਾਲ। ਕਹਿੰਦੇ ਜਿਵੇਂ ਥੋੜ੍ਹਾ ਜਿਹਾ ਜ਼ਹਿਰ ਖਾਣ ਦੇ ਨਾਲ ਜੀਵਨ ਖਤਮ ਹੋ ਜਾਂਦਾ। ਕਹਿੰਦੇ ਤਨਕ ਹੀ ਅੰਮ੍ਰਿਤ ਕੈ ਅਮਰ ਹੋਏ ਗਾਤ ਹੈ। ਪਰ ਜੇ ਕੋਈ ਅੰਮ੍ਰਿਤ ਭਾਈ ਥੋੜ੍ਹਾ ਜਿਹਾ ਮਿਲ ਜਾਵੇ, ਉਹਦੇ ਨਾਲ ਜਿਹੜਾ ਜੀਵਨ ਹੈ ਉਹ ਅਮਰ ਹੋ ਜਾਂਦਾ। ਜਿਵੇਂ ਖਾਲਸੋ ਜੀ ਕੋਈ ਜ਼ਹਿਰ ਖਾ ਲਵੇ ਤੇ ਉਸੇ ਵੇਲੇ ਉਹਦਾ ਜੀਵਨ ਜਿਹੜਾ ਹੈ ਖਤਮ ਹੋ ਜਾਂਦਾ। ਜੇ ਕੋਈ ਕੁਸੰਗਤੀ ਦਾ ਸੰਗ ਕਰ ਲਵੇ ਤੇ ਕਹਿੰਦੇ ਉਹ ਜ਼ਹਿਰ ਦੇ ਬਰਾਬਰ ਹੈ। ਤੇ ਜਿਵੇਂ ਕੋਈ ਖਾਲਸਾ ਜੀ ਕੋਈ ਅਧਿਆਤਮਿਕ ਬਚਨ ਜਿਹੜਾ ਅੰਮ੍ਰਿਤ ਰੂਪੀ ਬਚਨ ਹੋਵੇ, ਕੋਈ ਕਿਸੇ ਦੇ ਕੋਲੋਂ ਸੁਣ ਲਵੇ, ਉਹਦੇ ਨਾਲ ਖਾਲਸਾ ਜੀ ਜੀਵਨ ਵਿੱਚ ਜਿਹੜਾ ਸੁੱਖ ਆ ਜਾਂਦਾ, ਗਤੀ ਹੋ ਜਾਂਦੀ ਹੈ। ਫਿਰ ਕਹਿੰਦੇ ਸੰਗਤ ਅਸਾਧ ਸਾਧ ਗਨਕਾ ਵਿਵਾਹਤਾ ਜਿਉ ਤਨਕ ਮੈਂ ਉਪਕਾਰ ਉਹ ਵਿਕਾਰ ਘਾਤ ਹੈ। ਕਹਿੰਦੇ ਜਿਵੇਂ ਇੱਕ ਸਾਧੂ ਹੋਵੇ ਕੋਈ ਤੇ ਜਾਂ ਪਹਿਲਾਂ ਉਹ ਦੱਸਦੇ ਕਿ ਸੰਗਤ ਅਸਾਧ ਸਾਧ, ਕਹਿੰਦੇ ਜਿਵੇਂ ਕੋਈ ਵੇਸਵਾ ਹੋਵੇ ਤੇ ਅਸਾਧ ਹੋਵੇ, ਮਾੜਾ ਪੁਰਖ, ਸਾਧੂ ਨਾ ਹੋਵੇ, ਅਸਾਧ ਹੋਵੇ, ਮਾੜੀਆਂ ਜਿਹੜੀਆਂ ਉਹਦੀਆਂ ਹਰਕਤਾਂ ਹੋਣ, ਮਾੜਾ ਉਹਦਾ ਜੀਵਨ ਹੋਵੇ। ਕਹਿੰਦੇ ਜੇ ਉਹਦੇ ਸੰਗਤ ਸਾਨੂੰ ਹੋ ਜਾਵੇ, ਵੇਸ਼ਵਾ ਦੀ ਸੰਗਤ ਕਿਸੇ ਪੁਰਖ ਨੂੰ ਹੋ ਜਾਵੇ, ਫਿਰ ਖਾਲਸਾ ਜੀ ਉਹ ਖੂਹ ਦੇ ਵਿੱਚ ਡਿੱਗਦਾ ਹੀ ਜਾਂਦਾ, ਉਹ ਕਦੇ ਬਾਹਰ ਨਹੀਂ ਨਿਕਲਦਾ। ਇਹ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ ਕਿ ਸੰਗਤ ਜਿਹੜੀ ਕੁਸੰਗਤ ਹੈ ਉਹਦਾ ਆਹ ਕੰਮ ਹੈ। ਜਿਹੜਾ ਕੁਸੰਗਤ ਹੈ ਕਰਨੀ, ਉਹ ਖਾਲਸਾ ਜੀ ਜੀਵਨ ਨੂੰ ਥੱਲੇ ਨੂੰ ਲੈ ਕੇ ਜਾਂਦੀ ਹੈ, ਕਦੇ ਉੱਪਰ ਨੂੰ ਲੈ ਕੇ ਨਹੀਂ ਜਾਂਦੀ, ਕਦੇ ਉਹਦੇ ਅੰਦਰ ਆਤਮਿਕ ਆਨੰਦ ਨਹੀਂ ਬਣਦਾ। ਕਹਿੰਦੇ ਜਿਵੇਂ ਇੱਕ ਮਾੜਾ ਪੁਰਸ਼ ਤੇ ਵੇਸ਼ਵਾ ਦੀ ਸੰਗਤ ਕਰਨ ਦੇ ਨਾਲ ਥੋੜ੍ਹੇ ਚਿਰ ਵਿੱਚ ਵੀ ਜਿਹੜੇ ਤੁਹਾਡੇ ਕੀਤੇ ਹੋਏ ਉਪਕਾਰ ਨੇ ਘਾਤ ਹੋ ਜਾਂਦੇ, ਖਤਮ ਹੋ ਜਾਂਦੇ। ਵੇਖ ਲਓ ਮਹਾਰਾਜ ਦੀ ਬਾਣੀ ਕਹਿ ਰਹੀ ਹੈ, ਤਨਕ ਮੈਂ ਉਪਕਾਰ ਜਿਉ ਵਿਕਾਰ ਘਾਤ ਹੈ। ਕਹਿੰਦੇ ਜਿਹੜੇ ਤੁਸੀਂ ਪੁੰਨ ਦਾਨ ਕੀਤੇ ਹੋਣਗੇ, ਕੋਈ ਨਾਮ ਜਪਿਆ ਹੋਊਗਾ, ਕੋਈ ਖਾਲਸਾ ਜੀ ਪਿਛਲੇ ਜਨਮਾਂ ਦੀ ਕਮਾਈ ਹੋਊਗੀ, ਕਹਿੰਦੇ ਜੇ ਵੇਸਵਾ ਦਾ ਸੰਗ ਹੋ ਜਾਵੇ, ਮਾੜੀ ਇਸਤਰੀ ਦਾ ਤੇ ਜਾਂ ਮਾੜੇ ਪੁਰਖ ਦਾ, ਮਾੜੇ ਬੰਦੇ ਦਾ, ਮਾੜੇ ਸਾਧ ਦਾ ਜੇ ਤੁਹਾਨੂੰ ਸੰਗ ਹੋ ਜਾਵੇ, ਕਹਿੰਦੇ ਤੁਹਾਡੇ ਕੀਤੇ ਹੋਏ ਜਿਹੜੇ ਸਾਰੇ ਪੁੰਨ ਨੇ ਨਾ, ਸਾਰੇ ਦਾਨ ਨੇ, ਸਾਰੇ ਉਪਕਾਰ, ਉਹ ਕਹਿੰਦੇ ਘਾਤ ਹੋ ਜਾਂਦੇ, ਖਤਮ ਹੋ ਜਾਂਦੇ।
ਇਹ ਭਾਈ ਸਾਹਿਬ ਜੀ ਖਾਲਸਾ ਜੀ ਕਹਿ ਰਹੇ। ਤੇ ਕਹਿੰਦੇ ਉੱਥੇ ਦੂਸਰੇ ਪਾਸੇ ਜੇ ਚੰਗੇ ਪੁਰਸ਼ ਦੀ ਸੰਗਤ ਹੋ ਜਾਵੇ, ਸਾਧ ਦੀ, ਜਿਹੜਾ ਪੂਰਾ ਸਾਧੂ ਹੋਵੇ, ਗੁਰਮੁਖ ਹੋਵੇ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ, ਕਹਿੰਦੇ ਜੇ ਉਹਦੀ ਸੰਗਤ ਹੋ ਜੇ ਤੇ ਉਧਰੋਂ ਚੰਗੀ ਜਿਹੜੀ ਇਸਤਰੀ ਹੈ ਵਿਆਹੀ ਹੋਈ, ਚੰਗੀ ਇਸਤਰੀ ਜਿਹੜੀ ਚੰਗੇ ਗੁਣਾਂ ਵਾਲੀ, ਆਪਣੇ ਪਤੀਬਰਤਾ, ਪਤੀ ਦਾ ਆਦਰ ਸਤਿਕਾਰ ਕਰਨ ਵਾਲੀ ਦਾ ਜੇ ਸੰਗਤ ਹੋ ਜਾਵੇ, ਫਿਰ ਮਹਾਰਾਜ ਕਹਿੰਦੇ ਜੀਵਨ ਬਦਲ ਜਾਂਦਾ। ਜਿਵੇਂ ਸੰਗਤ, ਸਾਧੂ ਦੀ ਸੰਗਤ ਕਰਨ ਦੇ ਨਾਲ ਖਾਲਸਾ ਜੀ ਚੜ੍ਹਦੀ ਕਲਾ ਹੋ ਜਾਂਦੀ, ਸਾਧੂ ਦੇ ਬਚਨ ਮੰਨਣ ਨਾਲ ਗਤੀ ਹੋ ਜਾਂਦੀ। ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਕਹਿੰਦੇ ਜੇ ਕੋਈ ਸਾਧੂ ਦਾ ਬਚਨ ਕਮਾ ਲਵੇ ਤੇ ਗੁਰੂ ਦੀ ਕਿਰਪਾ ਨਾਲ ਤਰ ਜਾਂਦਾ। ਸੋ ਇਸੇ ਪ੍ਰਕਾਰ ਜੇ ਕੋਈ ਵਿਆਹੁਤਾ ਇਸਤਰੀ ਹੈ ਚੰਗੀ, ਚੰਗੇ ਗੁਣਾਂ ਵਾਲੀ, ਜਦੋਂ ਉਹਦਾ ਵੀ ਕੋਈ ਬੀਬੀ ਜਾਂ ਬੰਦਾ ਕੋਈ ਸੰਗ ਕਰਦਾ, ਕੋਈ ਉਹਦੇ ਕੋਲੋਂ ਬਚਨ ਸੁਣਦਾ, ਖਾਲਸਾ ਜੀ ਉਹਦਾ ਵੀ ਜੀਵਨ ਜਿਹੜਾ ਹੈ ਚੜ੍ਹਦੀ ਕਲਾ ਵਾਲਾ ਹੋ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੁਸੰਗਤ ਤੋਂ ਬਚੋ ਜਿੰਨਾ ਬਚ ਸਕਦੇ ਹੋ ਖਾਲਸਾ ਜੀ। ਇਹ ਕੁਸੰਗਤੀ ਪੁਰਸ਼ ਨੇ ਜਿਹੜੇ ਜੀਵਨ ਨੂੰ ਖਤਮ ਕਰ ਜਾਂਦੇ। ਮਹਾਰਾਜ ਤੇ ਇਥੋਂ ਤੱਕ ਬਾਣੀ ਕਹਿੰਦੀ ਹੈ, ਸਾਕਤ ਸੰਗ ਨਾ ਕੀਜੀਐ ਦੂਰ ਹੋ ਜਾਈਐ ਭਾਗ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਸਾਕਤ ਦਾ ਕਦੇ ਸੰਗ ਨਾ ਕਰੋ, ਸਾਕਤੀ ਬੰਦਾ ਜਿਹੜਾ ਹੈ ਉਹ ਤੁਹਾਨੂੰ ਲੈ ਕੇ ਡੁੱਬ ਜੇਗਾ। ਤੇ ਕਹਿੰਦੇ ਦੂਰੋਂ ਦੂਰੋਂ ਹੀ ਵੇਖ ਕੇ ਉਹਨੂੰ ਭਾਜੋ, ਨੱਠ ਜੋ। ਜਿਹੜਾ ਗੁਰਮੁਖ ਹੈ ਨਾ ਖਾਲਸਾ ਜੀ, ਗੁਰਸਿੱਖ ਗੁਰਮੁਖ, ਉਹ ਕਿਸੇ ਕੋਲੋਂ ਨਹੀਂ ਡਰਦਾ, ਕਿਸੇ ਕੋਲੋਂ ਨਹੀਂ ਡਰਦਾ, ਪਰ ਇੱਕ ਚੀਜ਼ ਕੋਲੋਂ ਡਰਦਾ, ਇੱਕ ਤੋਂ। ਉਹ ਕਾਹਤੋਂ? ਉਹ ਕੁਸੰਗਤੀ ਤੋਂ, ਸਾਕਤ ਬੰਦੇ ਤੋਂ। ਸਾਕਤ ਬੰਦੇ ਤੋਂ ਡਰਦਾ ਹੈ, ਕਿਉਂਕਿ ਸਾਕਤ ਦਾ ਸੰਗ ਕਰਨ ਦੇ ਨਾਲ ਉਹਦਾ ਜਪਿਆ ਹੋਇਆ ਜਾਪ ਜਿਹੜਾ ਨਾਸ ਹੋਣ ਲੱਗ ਪੈਂਦਾ। ਸੋ ਮਹਾਰਾਜ ਕਿਰਪਾ ਕਰਨ, ਆਪਾਂ ਸੰਗਤ ਕਰਿਆ ਕਰੀਏ ਗੁਰੂ ਕੇ ਖਾਲਸੇ ਦੀ, ਚੰਗੇ ਪੁਰਸ਼ਾਂ ਦੀ, ਫਿਰ ਸਾਡਾ ਜੀਵਨ ਜਿਹੜਾ ਸੁਧਰੇਗਾ। ਆਓ ਖਾਲਸਾ ਜੀ, ਅੱਜ ਦੀ ਹੱਡਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੂਰ ਸਿੰਘ ਸਾਹਿਬ, ਸਮੂਹ ਸ਼ਹੀਦ ਸਿੰਘ ਜਿਨ੍ਹਾਂ ਦੀ ਕਿਰਪਾ ਸਦਕਾ ਇਹ ਆਈ ਹੈ, ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਆਈ ਹੈ, ਉਹ ਸਰਵਣ ਕਰੀਏ। ਇਹ ਹੱਡਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਤੇ ਕਿਰਪਾ ਕੀਤੀ। ਵੀਰ ਕਹਿੰਦਾ ਕਿ ਮਹਾਰਾਜ ਦੀ ਕਿਰਪਾ ਸਦਕਾ ਸ਼ੁਰੂ ਤੋਂ ਹੀ ਗੁਰੂ ਘਰ ਵਿੱਚ ਜਾਂਦੇ ਸਾਂ, ਪਰਿਵਾਰ ਚੰਗਾ ਸੀ, ਗੁਰਮੁਖ ਸੀ। ਮਹਾਰਾਜ ਦੀ ਕਿਰਪਾ ਨਾਲ ਸਤਿਗੁਰਾਂ ਨੇ ਸਿੱਖਾਂ ਦੇ ਘਰ ਵਿੱਚ ਜਨਮ ਦਿੱਤਾ। ਬੜਾ ਸੁਭਾਅ ਨੇਕ ਹੈ ਵੀਰ ਦਾ, ਅਜੇ ਛੋਟੀ ਜਿਹੀ ਉਮਰ ਦਾ, ਕੋਈ ਬਹੁਤੀ ਜ਼ਿਆਦਾ ਉਹਦੀ ਉਮਰ ਨਹੀਂ ਹੈ, ਤੇ ਬੜੀ ਮਹਾਰਾਜ ਦੀ ਕਿਰਪਾ ਸਦਕਾ ਉਹਨੇ ਖਾਲਸਾ ਜੀ ਆਪਣੀ ਹੱਡਬੀਤੀ ਸੁਣਾਈ। ਹੁਣ ਬਾਹਰ ਹੈ ਮੁੰਡਾ ਉਹ, ਤੇ ਪਰ ਹੈ ਤਾਂ ਛੋਟੀ ਜਿਹੀ, ਪਰ ਬੜੀ ਕਿਰਪਾ ਇਹਦੇ ਵਿੱਚ ਖਾਲਸਾ ਜੀ ਸ਼ਹੀਦੀ ਦੇਗ ਦੀ ਮਹਿਮਾ ਹੈ। ਸੋ ਕਈ ਕਹਿੰਦੇ ਨੇ ਕਿ ਇਹਦਾ ਕੀ ਫਾਇਦਾ, ਕੀ ਲਾਭ ਹੈ। ਖਾਲਸਾ ਜੀ ਜਿਵੇਂ ਜਿਵੇਂ ਮਹਾਰਾਜ ਦੀ ਕਿਰਪਾ ਸਦਕਾ ਰਗੜੇ ਸਿੰਘ ਲਾਉਂਦੇ ਨੇ ਨਾ, ਤਿਉਂ ਤਿਉਂ ਕਾਰਜ ਸਿੱਧ ਹੁੰਦੇ ਆ। ਵੈਸੇ ਤਾਂ ਆਪਣੇ ਘਰਾਂ ਦੇ ਵਿੱਚ ਰਗੜਾ ਲਵਾਉਣਾ ਚਾਹੀਦਾ, ਫੌਜ ਨੂੰ ਸੱਦ ਕੇ, ਨਿਹੰਗਾਂ ਸਿੰਘਾਂ ਨੂੰ ਸੱਦ ਕੇ, ਉਹਨਾਂ ਨੂੰ ਖਾਲਸਾ ਜੀ ਭੇਟਾ ਦੇ ਕੇ, ਆਪਣੇ ਖੁਸ਼ੇ ਦੇ ਨਾਲ ਭੇਟਾ ਦੇ ਕੇ ਤੇ ਉਹਨਾਂ ਨੂੰ ਰਸਤ ਬਸਤ ਲਿਆ ਕੇ ਦੇਣੀ ਚਾਹੀਦੀ, ਤੇ ਉਹਨਾਂ ਨੂੰ ਕਹਿਣਾ ਚਾਹੀਦਾ ਸਾਡੇ ਘਰ ਵਿੱਚ ਰਗੜਾ ਲਾ ਦਿਓ। ਰਗੜਾ ਲਾ ਕੇ ਖਾਲਸਾ ਜੀ ਜਦੋਂ ਅਰਦਾਸ ਬੇਨਤੀ ਕਰਦੇ, ਬੜੀ ਮਹਾਰਾਜ ਦੀ ਕਿਰਪਾ ਵਰਤਦੀ ਹੈ।
ਤੇ ਜੇ ਨਹੀਂ ਇਹ ਕੰਮ ਕਰ ਸਕਦੇ, ਫਿਰ ਖਾਲਸਾ ਜੀ ਸ਼ਹੀਦੀ ਦੇਗ ਆਪਾਂ ਕਰਾਉਂਦੇ ਹਾਂ। ਜਦੋਂ ਉਹਨਾਂ ਸਥਾਨਾਂ ਤੇ ਰਗੜੇ ਲੱਗਦੇ ਨੇ ਨਾ, ਜਿਉਂ-ਜਿਉਂ ਖਾਲਸਾ ਜੀ ਸਲੋਤਰ ਚੱਲਦਾ ਸੁਨਹਿਰੇ ਦੇ ਵਿੱਚ, ਤਿਉਂ-ਤਿਉਂ ਮਹਾਰਾਜ ਦੀ ਕਿਰਪਾ ਵਰਤਦੀ ਹੈ, ਸਤਿਗੁਰੂ ਦੀ ਦਇਆ ਹੁੰਦੀ ਹੈ। ਜਿਨ੍ਹਾਂ ਨੇ ਸੇਵਾ ਕੀਤੀ ਹੁੰਦੀ ਹੈ, ਜਿਨ੍ਹਾਂ ਦੀ ਉਹ ਰਸਤ ਬਸਤ ਹੁੰਦੀ ਹੈ ਖਾਲਸਾ ਜੀ, ਉਹਨਾਂ ਦੇ ਕਾਰਜ ਫਿਰ ਮਹਾਰਾਜ ਹੌਲੀ ਹੌਲੀ ਸਵਾਰਨ ਲੱਗ ਪੈਂਦੇ। ਸੋ ਇਹ ਸ਼ਰਧਾਵਾਨ ਹੈ ਜਿਹੜਾ ਬੰਦਾ, ਉਹਦੇ ਬੜੀ ਛੇਤੀ ਸਵਰਦੇ। ਦੂਸਰਾ ਖਾਲਸਾ ਜੀ ਥੋੜ੍ਹਾ ਚਿਰ ਉਹਨੂੰ ਲੱਗਦਾ, ਇਸ ਕਰਕੇ ਲਗਾਤਾਰ ਕਈ ਸ਼ਹੀਦੀ ਦੇਗਾਂ ਕਰਾਉਂਦੇ ਕਿ ਮੋਰਚਾ ਟੁੱਟ ਜਾਵੇ। ਸੋ ਇਹ ਵੀਰ ਨੇ ਦੱਸਣਾ ਕੀਤਾ ਕਿ ਕਿਵੇਂ ਮਹਾਰਾਜ ਦੀ ਕਿਰਪਾ ਹੋਈ। ਵੀਰ ਕਹਿੰਦਾ ਕਿ ਮੈਂ ਪਲੱਸ 2 ਕਰਨ ਤੋਂ ਬਾਅਦ BA ਕੀਤੀ। ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਸਦਕਾ ਮੇਰਾ ਵੀ ਚਿੱਤ ਕੀਤਾ ਵੀ ਮੈਂ ਬਾਹਰ ਜਾ ਕੇ ਆਵਾਂ, ਕਿਉਂਕਿ ਅਸੀਂ ਤਿੰਨ ਭਾਈ ਭੈਣ ਆ ਅਤੇ ਅਸੀਂ ਦੋ ਭਰਾ ਹਾਂ, ਸਾਡੀ ਇੱਕ ਭੈਣ ਹੈ। ਅਤੇ ਉਹ ਫਿਰ ਮੈਂ ਸੋਚਿਆ ਵੀ ਮੈਂ ਇੱਕ ਜਣਾ ਘਰੋਂ ਬਾਹਰ ਜਾਂਦੇ ਹਾਂ, ਮੈਂ ਉੱਥੇ ਪੜ੍ਹਾਂਗਾ, ਨਾਲੇ ਉੱਥੇ ਕੰਮ ਕਾਜ ਕਰਾਂਗਾ, ਚਲੋ ਮਹਾਰਾਜ ਦੀ ਕਿਰਪਾ ਨਾਲ ਸੈੱਟ ਹੋਵਾਂਗਾ। ਕਹਿੰਦਾ ਮੇਰੀ ਇੱਛਾ ਸੀ ਬਾਹਰ ਜਾਣ ਦੀ। ਕਹਿੰਦਾ ਮੈਂ ਆਈਲੈਟਸ ਦਾ ਪੇਪਰ ਦਿੱਤਾ ਅਤੇ ਜਦੋਂ ਕਾਫੀ 3 ਕੁ ਮਹੀਨੇ ਮੈਂ ਜਾਂਦਾ ਰਿਹਾ, ਮੇਰੇ ਜ਼ਿਆਦਾ ਪੱਲੇ ਇੰਗਲਿਸ਼ ਨਹੀਂ ਪੈਂਦੀ ਵੈਸੇ, ਅਤੇ ਕਹਿੰਦਾ ਮੈਂ ਜਾਂਦਾ ਰਿਹਾ, ਮੈਂ ਜਦੋਂ ਪੇਪਰ ਦਿੱਤਾ ਮੇਰੇ ਬੈਂਡ ਨਹੀਂ ਆਏ। ਕਹਿੰਦਾ ਫਿਰ ਉਸ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਮੈਂ ਫਿਰ ਟਰਾਈ ਕਰਦਾ ਰਿਹਾ ਲਗਾਤਾਰ, ਫਿਰ ਪੇਪਰ ਦਿੱਤਾ, ਫਿਰ ਮੈਨੂੰ ਕੋਈ ਲਾਭ ਨਹੀਂ ਹੋਇਆ, ਕੋਈ ਨੰਬਰ ਨਹੀਂ ਆਏ। ਅਤੇ ਉਸ ਤੋਂ ਬਾਅਦ ਤੀਜੀ ਵਾਰ ਫਿਰ ਦਿੱਤਾ। ਕਹਿੰਦਾ ਤਿੰਨ ਵਾਰ ਪੇਪਰ ਦੇ ਕੇ ਨਾ ਅਤੇ ਮੈਂ ਹਾਰ ਹੰਭ ਕੇ ਮੈਂ ਕਿਹਾ ਨਹੀਂ ਮਣਾ ਹੁਣ ਨਹੀਂ ਦੇਣਾ, ਵੀ ਆਪਣੇ ਨੰਬਰ ਨਹੀਂ ਆਉਣੇ, ਆਪਾਂ ਕੋਈ ਇੱਥੇ ਕੰਮ ਕਾਜ ਕਰ ਲੈਂਦੇ ਹਾਂ ਅਤੇ ਆਪਣੇ ਬੈਂਡ ਨਹੀਂ ਆਉਣੇ, ਵੀ ਆਪਾਂ ਰਹਿਣ ਦਿੰਦੇ ਹਾਂ, ਦੂਜੇ ਭਰਾ ਨੂੰ ਵੇਖਾਂਗੇ, ਉਹ ਟਰਾਈ ਕਰ ਲਊਗਾ ਜਾਂ ਭੈਣ ਹੁਣੀ ਟਰਾਈ ਕਰ ਲੈਣਗੇ, ਵੀ ਮੈਂ ਨਹੀਂ ਹੁਣ ਜਾਣਾ, ਮੈਂ ਇੱਥੇ ਰਹੂੰਗਾ, ਵੀ ਹੁਣ ਫਾਇਦਾ ਨਹੀਂ ਕੋਈ। ਤਿੰਨ ਵਾਰੀ ਹੋ ਗਿਆ, ਉਹ ਵੀ ਬੇਇੱਜ਼ਤੀ ਕਰਦੇ ਆ, ਕਿਉਂਕਿ ਮੈਂ ਜਦੋਂ ਜਾਂਦਾ ਸਾਂ ਜਿਹੜੇ ਜਿਹੜੇ ਸੈਂਟਰ ਜਾਣਾ, ਉੱਥੇ ਕੋਈ ਨਾ ਕੋਈ ਮੇਰਾ ਵਾਕਫ ਹੁੰਦਾ ਸੀ। ਉਹਨੇ ਇਹੋ ਅੱਗੋਂ ਕਹਿੰਦਾ ਸੀ, ਯਾਰ ਤੂੰ ਤਾਂ ਅੱਗੇ ਵੀ ਦਿੱਤੇ ਆ ਪੇਪਰ, ਤੂੰ ਅਜੇ ਤੱਕ ਤੇਰੇ ਬੈਂਡ ਹੀ ਨਹੀਂ ਆਏ। ਇੱਦਾਂ ਦੀਆਂ ਗੱਲਾਂ ਕਰਨੀਆਂ, ਉਹਦੇ ਨਾਲ ਮੈਨੂੰ ਬੇਇੱਜ਼ਤੀ ਜਿਹੀ ਮਹਿਸੂਸ ਹੁੰਦੀ ਸੀ। ਅਤੇ ਵੀਰ ਕਹਿੰਦਾ ਬਹੁਤ ਮੈਨੂੰ ਇੱਦਾਂ ਨਾ ਦਿੱਕਤ ਆਉਣ ਲੱਗ ਪਈ ਵੀ ਮੈਂ ਮਣਾ ਹੁਣ ਨਹੀਂ ਜਾਣਾ। ਫਿਰ ਮੇਰੇ ਮਨ ਵਿੱਚ ਫਿਰ ਖਿਆਲ ਆਉਣਾ ਵੀ ਕੋਈ ਨਾ ਕੋਈ ਰਾਹ ਤਾਂ ਹੋਊਗਾ, ਕਿਵੇਂ ਜਾਵਾਂ, ਵੀ ਮੈਂ ਬਾਹਰ ਜਾਣਾ ਚਾਹੁੰਦਾ, ਮੇਰਾ ਚਿੱਤ ਕਰਦਾ ਬਾਹਰ ਜਾਣਾ, ਵੀ ਮੈਂ ਬਾਹਰ ਜਾ ਕੇ ਕਮਾਈ ਕਰੂੰਗਾ, ਆਪਣੇ ਪਰਿਵਾਰ ਨੂੰ ਪਾਲੂੰਗਾ, ਵੀ ਚਲੋ ਜ਼ਿੰਦਗੀ ਸੈੱਟ ਹੋ ਜਾਊਗੀ। ਇਹ ਸੋਚ ਕੇ ਖਾਲਸਾ ਜੀ ਉਹ ਵੀਰ ਜਿਹੜਾ ਕਹਿੰਦਾ ਵੀ ਮੈਂ ਵੈਸੇ ਤਾਂ ਖਾਲਸਾ ਜੀ ਜਿਹਨੇ ਜ਼ਿੰਦਗੀ ਸੈੱਟ ਕਰਨੀ ਹੈ ਨਾ, ਉਹਨੂੰ ਅੱਜ ਦੀ ਡੇਟ ਵਿੱਚ ਬਾਹਰ ਜਾਣ ਦੀ ਲੋੜ ਨਹੀਂ ਹੈ, ਉਹ ਇੱਥੇ ਕੰਮ ਕਰ ਲਏ ਛੋਟਾ ਮੋਟਾ। ਖਾਲਸਾ ਜੀ ਸਬਜ਼ੀ ਜਿਹੜੀ ਹੈ ਨਾ, ਸਬਜ਼ੀ ਲੋਕ ਭਈਏ ਵੇਚਦੇ ਨੇ ਇੱਥੇ ਆਪਣੇ, ਅਤੇ ਹੁਣ ਦਾਸਰੇ ਦੀ ਚਲੋ ਆਪਣੀ ਮਹਾਰਾਜ ਦੀ ਕਿਰਪਾ ਸਦਕਾ ਆਪਣੀ ਕਰਿਆਨੇ ਦੀ ਸ਼ੋਪ ਹੈ, ਅਤੇ ਆਪਾਂ ਨੂੰ ਕਈ ਚੀਜ਼ਾਂ ਦਾ ਪਤਾ ਲੱਗਦਾ ਵੀ ਇਹਦੇ ਵਿੱਚ ਕਮਾਈ ਹੈਗੀ ਹੈ। ਜੇ ਆਪਾਂ ਖਾਲਸਾ ਜੀ ਸਬਜ਼ੀ ਲਿਆ ਕੇ ਹੁਣ ਗੰਢੇ ਨੇ ਜਾਂ ਪਿਆਜ਼ ਨੇ ਕਿੱਥੋਂ ਤੱਕ ਚੱਲ ਜਾਂਦੇ। ਆਪਣੇ ਪੰਜਾਬੀ ਲੋਕ ਰੇਹੜੀ ਤੋਂ ਡਰਦੇ ਆ, ਰੇਹੜੀ ਲਾ ਕੇ ਉੱਥੇ ਕੁਰਸੀ ਡਾਹ ਕੇ ਬਹਿਣਾ ਹੀ ਹੈ ਨਾ ਸੇਠ ਦੀ ਤਰ੍ਹਾਂ, ਕੋਈ ਆਊਗਾ ਤਾਂ ਸਮਾਨ ਦੇ ਦੇਣਾ। ਖਾਲਸਾ ਜੀ ਫਲ ਫਰੂਟ ਜਿਹੜਾ ਹੈ ਉਹ ਕਿੰਨਾ ਮਹਿੰਗਾ ਹੈ। ਆਪਣੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਬਿਜ਼ਨਸ ਜਿਹੜਾ ਚਲਾਇਆ ਯੂਪੀ ਬਿਹਾਰ ਵਾਲਿਆਂ ਨੇ ਆ ਕੇ ਚਲਾਇਆ, ਪਰ ਆਪਾਂ ਨੂੰ ਸਮਝ ਨਹੀਂ ਆਉਂਦੀ, ਆਪਾਂ ਨੂੰ ਇਹ ਕਰਨਾ ਪਊਗਾ ਜੇ ਪੈਸੇ ਕਮਾਉਣੇ ਨੇ। ਹੁਣ ਖਾਲਸਾ ਜੀ ਇੱਕ ਮੈਂ ਹੁਣ ਨਾਂ ਨਹੀਂ ਲੈਣਾ ਉਹ ਬੰਦੇ ਦਾ, ਅਤੇ ਅੰਮ੍ਰਿਤਸਰ ਸਾਹਿਬ 'ਚ ਆ ਉਹ ਬੰਦੇ ਨੇ ਕੇਲੇ ਵੇਚ ਵੇਚ ਕੇ ਕੋਠੀ ਪਾਈ ਆ। ਹੁਣ ਇਹ ਹਾਸੋਹੀਣੀ ਗੱਲ ਬਣਦੀ ਆ, ਪਰ ਅਸੀਂ ਅੱਖਾਂ ਨਾਲ ਵੇਖਦੇ ਰਹੇ ਹਾਂ। ਕੇਲੇ ਵੇਚ ਵੇਚ ਕੇ ਉਹ ਬੰਦੇ ਨੇ ਕੋਠੀ, ਪਹਿਲਾਂ ਥਾਂ ਲਿਆ, ਫਿਰ ਕੋਠੀ ਪਾਈ। ਅਤੇ ਖਾਲਸਾ ਜੀ, ਅੰਮ੍ਰਿਤਸਰ ਸਾਹਿਬ ਦੇ ਵਿੱਚ ਥਾਂ ਲੈਣਾ ਕੋਈ ਮਾਮੂਲੀ ਗੱਲ ਨਹੀਂ ਹੈ, ਬਹੁਤ ਜ਼ਿਆਦਾ ਮਹਿੰਗਾ ਹੈ ਉੱਥੇ ਰੇਟ। ਅਤੇ ਉਹਨੇ ਉੱਥੋਂ ਆ ਕੇ ਇੱਥੇ ਰੇਹੜੀ ਪਾ ਕੇ ਕਿੰਨੇ ਸਾਲ ਕੰਮ ਚਲਾ ਕੇ ਅਤੇ ਕੋਠੀ ਪਾਈ ਹੈ। ਅਤੇ ਹੁਣ ਪਤਾ ਨਹੀਂ ਕਿੰਨੀਆਂ ਉਹਦੀਆਂ ਰੇਹੜੀਆਂ ਅਤੇ ਕਿੰਨੇ ਉਹਦੇ ਆਟੋ ਨੇ ਜਿਹੜੇ ਚੱਲਦੇ ਨੇ ਅੰਮ੍ਰਿਤਸਰ ਵਿੱਚ। ਪਰ ਆਪਣੇ ਲੋਕ ਕੁਛ ਵੀ ਨਹੀਂ ਕਰਕੇ ਰਾਜੀ। ਆਪਾਂ ਨੂੰ ਇੱਥੇ ਕਿਰਤ ਵਿਰਤ ਕਰਨੀ ਚਾਹੀਦੀ ਹੈ। ਕਲਗੀਧਰ ਮਹਾਰਾਜ ਨੇ ਇੱਥੇ ਮਿਹਰਾਂ, ਇੱਥੇ ਬਰਕਤਾਂ ਪਾ ਦੇਣੀਆਂ। ਸੋ ਰਹੋ ਵਿਚਾਰ, ਉਹ ਵੀਰ ਕਹਿੰਦਾ ਵੀ ਮੈਨੂੰ ਨਾ ਇੱਦਾਂ ਮੇਰੇ ਮਨ ਵਿੱਚ ਆਉਣ ਲੱਗ ਪਿਆ ਵੀ ਮਣਾ ਨਹੀਂ, ਮੈਂ ਬਾਹਰ ਜਾਣਾ ਵਾ ਕਿਸੇ ਤਰ੍ਹਾਂ ਦਾ ਜਾ ਹੀਲੇ ਵਸੀਲੇ ਕਹਿੰਦਾ ਬੜੇ ਕੀਤੇ, ਐਵੇਂ ਕਿਸੇ ਏਜੰਟ ਨੂੰ ਮਿਲਣ ਚੱਲ ਜਾਣਾ, ਕਦੇ ਕਿਸੇ ਨੂੰ ਮਿਲਣ ਚੱਲ ਜਾਣਾ, ਬੜੀ ਇੱਦਾਂ ਹੋਈ ਤਾਂ ਉਹਨਾਂ ਨੇ ਕਹਿਣਾ ਤੁਸੀਂ ਆਈਲੈਟਸ ਕਰੋ, ਤੁਹਾਡੇ ਬੈਂਡ ਆਉਣਗੇ, ਭੇਜ ਦਾਂਗੇ। ਇਹੋ ਹੀ ਗੱਲ ਸਾਰਿਆਂ ਨੇ ਕਹਿਣੀ। ਅਤੇ ਕਹਿੰਦਾ ਫਿਰ 4 ਕੁ ਮਹੀਨੇ ਲੰਘ ਗਏ, ਮੇਰਾ ਚਿੱਤ ਨਹੀਂ ਕੀਤਾ, ਮੈਂ ਕਿਹਾ ਰਹਿਣ ਦਿਓ, ਦਫਾ ਕਰੋ, ਨਹੀਂ ਜਾਣਾ ਬਾਹਰ। ਕਹਿੰਦੇ ਉਸ ਤੋਂ ਬਾਅਦ ਕੀ ਹੋਇਆ, ਅਚਾਨਕ ਜਿੱਦਾਂ ਮਹਾਰਾਜ ਦੀ ਖੇਡ ਵਰਤਣੀ ਹੁੰਦੀ ਆ, ਕਹਿੰਦਾ ਵੀ ਅਸੀਂ ਨਾ ਸਾਰੇ ਯਾਰ ਮਿੱਤਰਾਂ ਨੇ ਸਲਾਹ ਬਣਾਈ ਵੀ ਆਪਾਂ ਘੁੰਮ ਫਿਰ ਕੇ ਆਈਏ, ਦਰਸ਼ਨ ਮੇਲੇ ਕਰਕੇ ਆਈਏ। ਕਹਿੰਦੇ ਅਸੀਂ ਨਾ ਮਹਾਰਾਜ ਦੀ ਕਿਰਪਾ ਸਦਕਾ ਛੇਹਰਟਾ ਸਾਹਿਬ ਗਏ। ਪਹਿਲਾਂ ਛੇਹਰਟਾ ਸਾਹਿਬ ਗਏ, ਸੰਨ ਸਾਹਿਬ ਦਰਸ਼ਨ ਕੀਤੇ। ਫਿਰ ਉਸ ਤੋਂ ਬਾਅਦ ਜਿਹੜੇ ਮਹਾਰਾਜ ਦੀ ਕਿਰਪਾ ਸਦਕਾ ਦਰਬਾਰ ਸਾਹਿਬ ਦੇ ਅੱਗੇ ਵੀ ਜਾਂਦੇ ਸਾਂ, ਲਾਗੇ ਲਾਗੇ ਸਥਾਨਾਂ ਦੇ ਦਰਸ਼ਨ ਕਰਦੇ ਕਰਦੇ ਕਹਿੰਦੇ ਅਸੀਂ ਘੁੰਮਦੇ ਘੁਮਾਉਂਦੇ ਟਾਹਲਾ ਸਾਹਿਬ ਗਏ, ਉੱਥੇ ਦਰਸ਼ਨ ਕੀਤੇ ਅਤੇ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ 'ਤੇ ਗਏ। ਕਹਿੰਦੇ ਜੀ ਉੱਥੇ ਜਦੋਂ ਦਰਸ਼ਨ ਕੀਤੇ ਨਾ, ਅਤੇ ਉੱਥੇ ਅਸੀਂ ਬਾਹਰਲੇ ਬੰਨੇ ਨਿਕਲਦੇ ਤੇ ਉੱਥੇ ਰਗੜਾ ਲੱਗਦਾ ਖਾਲਸਾ ਜੀ, ਸਿੰਘ ਰਗੜਾ ਲਾਉਂਦੇ ਸੀ। ਅਤੇ ਉੱਥੇ ਸਾਰੀ ਸੰਗਤ ਜਿਹੜੀ ਸੀ ਉੱਥੋਂ ਸ਼ਰਦਾਈ ਲੈ ਕੇ ਛਕ ਰਹੀ ਸੀ। ਅਤੇ ਮੇਰੇ ਨਾਲ ਦੇ ਵੀ ਮਿੱਤਰ ਕਹਿੰਦੇ ਵੀ ਆਪਾਂ ਵੀ ਛਕੀਏ, ਚਲੋ ਅਸੀਂ ਵੀ ਉੱਥੋਂ ਬਾਟਾ ਲੈ ਕੇ ਅਤੇ ਬਾਬਾ ਜੀ ਹੁਣਾਂ ਕੋਲ ਸ਼ਰਦਾਈ ਪਵਾਈ। ਅਤੇ ਮੈਂ ਉਹਨਾਂ ਨੂੰ ਕਹਿ ਤਾ, ਜਦੋਂ ਪਾਉਣ ਲੱਗੇ ਨਾ, ਅਤੇ ਮੈਂ ਸੋਚਿਆ ਕਿਤੇ ਜ਼ਿਆਦਾ ਹੀ ਨਾ ਮੈਨੂੰ ਅਸਰ ਹੋ ਜੇ ਵੀ ਸ਼ਹੀਦੀ ਦੇਗ ਨਾ ਹੋਵੇ, ਪਰ ਖਾਲਸਾ ਜੀ ਉਹ ਇਕੱਲੀ ਸ਼ਰਦਾਈ ਹੁੰਦੀ ਆ, ਉੱਥੇ ਮਾਈਆਂ ਵੀ ਛਕਦੀਆਂ, ਇਸ ਕਰਕੇ ਉਹ ਏਡੇ ਵੀ ਪਾਗਲ ਨਹੀਂ ਆ। ਉਹ ਜਿਨ੍ਹਾਂ ਨੇ ਆਪਣੀ ਛਕਣੀ ਹੁੰਦੀ ਆ ਉਹ ਆਪਣਾ ਲਾ ਕੇ ਛਕਦੇ ਆ, ਨਹੀਂ ਤੇ ਦੂਜਿਆਂ ਨੂੰ ਲਾ ਕੇ ਨਹੀਂ, ਉਹ ਦੂਜੇ ਨੂੰ ਸਿੰਪਲ ਹੀ ਦਿੰਦੇ ਆ। ਸੋ ਉਹ ਕਹਿੰਦਾ ਵੀ ਮੈਨੂੰ ਲੱਗਾ ਵੀ ਸ਼ਾਇਦ ਵਿੱਚ ਸ਼ਹੀਦੀ ਦੇਗ ਨਾ ਹੋਵੇ। ਕਹਿੰਦਾ ਜਦੋਂ ਮੈਂ ਬਾਟਾ ਕੀਤਾ, ਬਾਬਾ ਜੀ ਪਾਉਣ ਲੱਗੇ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਥੋੜ੍ਹੀ ਪਾਇਓ ਵੀ ਬਿਲਕੁਲ ਥੋੜ੍ਹੀ ਹੋਰ। ਉਹ ਬਾਬਾ ਜੀ ਕਹਿੰਦੇ ਫਿਕਰ ਨਾ ਕਰ, ਉਹ ਇਹ ਲੋਕਾਂ ਦੇ ਕਾਜ ਸਵਾਰਦੀ ਆ ਤੇ ਤੈਨੂੰ ਪੀਣ ਨਾਲ ਕੀ ਹੋਣ ਡਿਆ ਵਾ, ਕੀ ਪਤਾ ਪੀ ਕੇ ਵੇਖ ਤੇਰੇ ਵੀ ਸਵਰ ਜਾਣਗੇ। ਤੇ ਕਹਿੰਦਾ ਵੀ ਮੇਰੇ ਮਨ 'ਚ ਨਾ ਬੜੀ ਉਹ ਗੱਲ ਆਈ ਵੀ ਲੋਕਾਂ ਦੇ ਕਿੱਦਾਂ ਇਹ ਕਾਜ ਸਵਾਰਦੀ। ਕਹਿੰਦਾ ਛਕ ਤਾਂ ਲਈ ਅਸੀਂ, ਬਾਟਾ ਧੋ ਕੇ ਹੱਥ ਧੋ ਕੇ ਖਲੋ ਗਏ। ਮੈਂ ਫੇਰ ਪਿਆ ਬਾਬੇ ਕੋਲ, ਮੈਂ ਬਾਬਾ ਜੀ ਨੂੰ ਜਾ ਕੇ ਪੁੱਛਿਆ, ਮੈਂ ਬਾਬਾ ਜੀ ਮੈਨੂੰ ਤਾਂ ਬਹੁਤੀ ਨੌਲੇਜ ਹੀ ਨਹੀਂ ਆ, ਪਤਾ ਹੀ ਨਹੀਂ ਆ ਇਹਦੇ ਬਾਰੇ, ਮੈਨੂੰ ਦੱਸੋ ਹਾਂ ਇਹ ਕਿੱਦਾਂ ਕਾਜ ਸਵਾਰਦੀ ਆ। ਤੇ ਕਹਿੰਦੇ ਭਾਊ ਜਾ ਜਾ ਕੇ ਕਿਤੇ ਮਹਾਰਾਜ ਦੀ ਕਿਰਪਾ ਸਦਕਾ ਰਸਤ ਲਿਆ, ਸਾਨੂੰ ਰਸਤ ਲਿਆ ਕੇ ਦੇ, ਅਸੀਂ ਰਗੜਾ ਲਾਉਂਦੇ ਹਾਂ, ਕਿਹੜੀ ਚੀਜ਼ ਦੀ ਅਰਦਾਸ ਕਰਨੀ ਆ, ਵੇਖੀ ਮਹਾਰਾਜ ਕਿਰਪਾ ਕਰਕੇ ਸਵਾਰ ਦੇ। ਤੇ ਕਹਿੰਦਾ ਮੇਰੇ ਮਨ ਵਿੱਚ ਆਈ, ਕਹਿੰਦਾ ਮੈਂ ਕਿਹਾ ਬਾਬਾ ਜੀ ਹੁਣ ਤਾਂ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਫਿਰ ਆਊਂਗਾ। ਤੇ ਕਹਿੰਦਾ ਅਸੀਂ ਦਰਸ਼ਨ ਮੇਲੇ ਕਰਕੇ ਨਾ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨ ਤੋਂ ਮੁੜ ਗਏ। ਕਹਿੰਦੇ ਉਸ ਤੋਂ ਬਾਅਦ ਫਿਰ ਮਹਾਰਾਜ ਦੀ ਕਿਰਪਾ ਹੋਈ, ਮੈਂ ਤੀਜੇ ਚੌਥੇ ਦਿਨ ਆ ਗਿਆ। ਮੇਰੇ ਮਨ ਵਿੱਚ ਉਹ ਗੱਲ ਸੀ ਵੀ ਕੀ ਪਤਾ ਮਹਾਰਾਜ ਮੇਰਾ ਕਾਜ ਹੀ ਸਵਾਰ ਦੇਣ। ਕਹਿੰਦਾ ਮੈਂ ਬਾਬਾ ਜੀ ਕੋਲ ਗਿਆ, ਉੱਥੇ ਹੋਰ ਸਿੰਘ ਸੀ, ਮੈਂ ਉਹਨਾਂ ਨੂੰ ਪੁੱਛਿਆ ਵੀ ਮੈਂ ਵੀ ਕੱਲ੍ਹ ਮੈਂ ਇੱਥੇ ਬਾਬਾ ਜੀ ਦਾ ਪਰਸੋਂ ਬਚਨ ਹੋਏ ਸੀ, ਉਹ ਕਹਿੰਦੇ ਰਸਤ ਲਿਆ ਕੇ ਦੇ, ਕੀ ਕੀ ਹੁੰਦਾ ਰਸਤ 'ਚ, ਸਾਰਾ ਕੁਝ ਉਹਨਾਂ ਨੂੰ ਦੱਸਿਆ ਵੀ ਬਦਾਮ ਹੁੰਦੇ ਨੇ, ਕਾਲੀ ਮਿਰਚ ਹੁੰਦੀ ਆ, ਇਲਾਚੀ ਹੁੰਦੀ ਆ ਅਤੇ ਖੰਡ ਲੈ ਕੇ ਆ।
ਅਤੇ ਇਹ ਸਾਰਾ ਕੁਝ ਕਹਿੰਦਾ ਮੈਂ ਲੈ ਕੇ ਆਇਆ, 2-2 3 2-2 ਕਿੱਲੋ ਲੈ ਕੇ ਆਇਆ। ਕਹਿੰਦਾ ਆ ਕੇ ਮੈਂ ਬਾਬਾ ਜੀ ਨੂੰ ਉੱਥੇ ਦਿੱਤਾ, ਉਹ ਕਹਿੰਦੇ ਅੰਦਰ ਦਰਬਾਰ 'ਚ ਰੱਖ ਦਿਓ। ਅਤੇ ਅਸੀਂ ਜਦੋਂ ਦਰਬਾਰ 'ਚ ਮੈਂ ਰੱਖਣ ਗਿਆ, ਉੱਥੇ ਸਿੰਘ ਖੜ੍ਹੇ ਸੀ। ਮੈਂ ਉਹਨਾਂ ਨੂੰ ਦੱਸਿਆ ਵੀ ਆਹ ਰਸਤ ਲੈ ਕੇ ਆਇਆ, ਅਤੇ ਉਹ ਸਿੰਘ ਕਹਿੰਦੇ ਕੀ ਅਰਦਾਸ ਕਰਨੀ ਆ, ਕਾਹਦੀ ਰਸਤ ਲੈ ਕੇ ਆਇਆ? ਅਤੇ ਇਹ ਬਾਬਾ ਜੀ ਮੈਂ ਨਾ ਬਾਹਰ ਜਾਣਾ ਚਾਹੁੰਦਾ, ਮੇਰੇ ਆਈਲੈਟਸ ਤੋਂ ਪੇਪਰ ਬੈਂਡ ਨਹੀਂ ਆਉਂਦੇ। ਅਤੇ ਉਹ ਸਿੰਘ ਕਹਿਣ ਲੱਗੇ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ। ਖੜ੍ਹੇ ਖਲੋਤੇ ਹੀ ਉਹਨਾਂ ਨੇ ਅਰਦਾਸ ਕਰਤੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਕਿਰਪਾ ਕਰੋ ਮਹਾਰਾਜ, ਤੁਹਾਡੇ ਵਾਸਤੇ ਸੇਵਕ ਮਹਾਰਾਜ ਰਸਤਾਂ ਬਸਤਾਂ ਲੈ ਕੇ ਆਇਆ, ਕਿਰਪਾ ਕਰੋ ਸੱਚੇ ਪਾਤਸ਼ਾਹ, ਸ਼ਹੀਦੀ ਦੇਗ ਦੀ ਰਸਤ ਲੈ ਕੇ ਆਇਆ, ਕਿਰਪਾ ਕਰੋ, ਇਹਦਾ ਜਿਹੜਾ ਕਾਰਜ ਹੈ, ਇਹਦੇ ਜਿਹੜੇ ਬੈਂਡ ਨਹੀਂ ਆਉਂਦੇ, ਮਿਹਰ ਕਰੋ, ਇਹਦੇ ਬੈਂਡ ਆ ਜਾਣੇ, ਬਾਹਰ ਚਲ ਜੇ। ਇੱਦਾਂ ਅਰਦਾਸ ਕਰਤੀ ਉਹਨਾਂ ਨੇ ਛੋਟੀ ਸੂਖਸ਼ਮ। ਅਤੇ ਉਸ ਤੋਂ ਬਾਅਦ ਮੈਂ ਦਰਸ਼ਨ ਕਰਕੇ ਬਾਹਰ ਆ ਗਿਆ ਅਤੇ ਉੱਥੇ ਫਿਰ ਮੈਨੂੰ ਉਹੀ ਸਿੰਘ ਟੱਕਰ ਗਿਆ ਜਿਹਨੇ ਮੈਨੂੰ ਉੱਦਣ ਕਿਹਾ ਸੀ। ਮੈਂ ਨਾਲੇ ਉੱਥੋਂ ਬਾਟਾ ਛਕਿਆ ਸ਼ਰਦਾਈ ਦਾ, ਨਾਲੇ ਮੈਂ ਉਹਨਾਂ ਨੂੰ ਪੁੱਛਿਆ, ਬਾਬਾ ਜੀ ਮੈਂ ਰਸਤ ਅੰਦਰ ਰੱਖਤੀ ਆ ਅਤੇ ਮੇਰੀ ਅਰਦਾਸ ਕਰ ਦਿਓ। ਉਹ ਮੈਨੂੰ ਕਹਿੰਦੇ ਕੀ ਅਰਦਾਸ ਕਰਨੀ ਆ ਤੇਰੀ? ਕਹਿੰਦੇ ਉੱਦਾਂ ਮੈਂ ਅੰਦਰ ਕਰਵਾ ਆਇਆ ਵਾਂ ਅਤੇ ਮੇਰੇ ਬੈਂਡ ਨਹੀਂ ਆਉਂਦੇ। ਕਹਿੰਦੇ ਜਾ ਅਸੀਂ ਕਰ ਦਾਂਗੇ, ਤੂੰ ਮਹਾਰਾਜ ਕਿਰਪਾ ਕਰਨਗੇ, ਤੇਰੇ ਹੁਣ ਬੈਂਡ ਆਉਣਗੇ, ਜਾ ਪੇਪਰ ਦੇ, ਕਦੋਂ ਤੇਰਾ ਪੇਪਰ? ਕਹਿੰਦੇ ਵੀ ਮੈਂ ਤਾਂ ਹੁਣ ਟਰਾਈ ਕਰੂੰਗਾ, ਵੀ ਮੈਂ ਹੁਣ ਤਾਂ ਜਾਂਦਾ ਨਹੀਂ ਸੈਂਟਰ ਪਰ ਜਾਊਂਗਾ। ਕਹਿੰਦੇ ਉਹਨਾਂ ਨੇ ਜਦੋਂ ਅਰਦਾਸ ਕੀਤੀ, ਉਸ ਤੋਂ ਅਗਲੇ ਦੂਜੇ ਤੀਜੇ ਦਿਨ ਮੈਂ ਫਿਰ ਸੈਂਟਰ ਚਲਾ ਗਿਆ। ਕਹਿੰਦਾ ਉੱਥੇ ਜਾ ਕੇ ਮੈਂ 15 ਕੁ ਦਿਨ ਲਾਏ, ਉਸ ਤੋਂ ਬਾਅਦ ਪੇਪਰ ਦਿੱਤਾ, ਮਹਾਰਾਜ ਦੀ ਐਸੀ ਕਿਰਪਾ ਹੋਈ ਮੇਰੇ ਬੈਂਡ ਆ ਗਏ। 4 ਵਾਰ ਪਹਿਲਾਂ ਪੇਪਰ ਦਿੱਤਾ ਸੀ, 3-4 ਵਾਰ ਬੈਂਡ ਨਹੀਂ ਸੀ ਆਉਂਦੇ, ਪਰ ਉਦੋਂ ਕਹਿੰਦਾ ਮੈਂ ਬੈਂਡ ਪੇਪਰ ਦਿੱਤਾ ਜਦੋਂ ਸ਼ਹੀਦੀ ਦੇਗ ਕਰਵਾ ਕੇ ਅਤੇ ਬੈਂਡ ਆ ਗਏ। ਮਹਾਰਾਜ ਦੀ ਐਸੀ ਕਿਰਪਾ ਵਰਤੀ ਸਤਿਗੁਰਾਂ ਦੀ, ਜਿੱਦਣ ਮੇਰੇ ਬੈਂਡ ਆਏ ਮੈਂ ਫਿਰ ਸ਼ਹੀਦੀ ਦੇਗ ਦਾ ਰਸਤ ਲੈ ਕੇ ਉੱਥੇ ਪਹੁੰਚ ਗਿਆ। ਫਿਰ ਜਾ ਕੇ ਅਰਦਾਸ ਕਰਾਈ, ਬਾਬਾ ਜੀ ਮੇਰੇ ਬੈਂਡ ਆ ਗਏ, ਹੁਣ ਮਹਾਰਾਜ ਕਿਰਪਾ ਕਰਨ ਮੈਨੂੰ ਬਾਹਰ ਭੇਜ ਦੇਣ। ਉਹਨਾਂ ਨੇ ਫੇਰ ਅਰਦਾਸ ਕਰਤੀ, ਕਹਿੰਦੇ ਜੇ ਬਾਹਰ ਜਾਏਗਾ ਤਾਂ ਅਸੀਂ ਸ਼ਹੀਦੀ ਦੇਗ ਦੀਆਂ ਰਸਤਾਂ ਦੇ ਤੇਰੇ ਕੋਲ ਫਿਰ ਪੈਸੇ ਲੈਣੇ ਹੀ, ਅਸੀਂ ਤੇਰੇ ਕੋਲ ਰਸਤ ਫੇਰ ਲੈਣੀ, 5100 ਦੀ ਰਸਤ ਲਵਾਂਗੇ ਅਸੀਂ। ਕਹਿੰਦੇ ਬਾਬਾ ਜੀ ਮੈਂ ਜ਼ਰੂਰ ਦਊਂਗਾ, ਕਿਰਪਾ ਕਰ ਦਿਓ। ਮਹਾਰਾਜ ਦੀ ਕਿਰਪਾ ਹੋਈ, ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ 'ਤੇ ਫਿਰ ਅਰਦਾਸ ਹੋਈ ਖਾਲਸਾ ਜੀ, ਸ਼ਹੀਦਾਂ ਦੇ ਅਸਥਾਨੇ 'ਤੇ ਮਹਾਰਾਜ ਦੀ ਕਿਰਪਾ ਹੋਈ, ਬੈਂਡ ਆਏ ਝਟਪਟ ਖਾਲਸਾ ਜੀ, ਉਹਦਾ ਸਾਰਾ ਕਾਰਜ ਹੋ ਗਿਆ ਅਤੇ ਬਾਹਰ ਚਲਾ ਗਿਆ। ਹੁਣ ਬਾਹਰ ਹੈ ਵੀਰ, ਚਲੋ ਮਹਾਰਾਜ ਦੀ ਕਿਰਪਾ ਸਦਕਾ ਉਹਦਾ ਸੋਹਣਾ ਆ, ਉੱਥੇ ਕੰਮਕਾਜ ਵੀ ਕਰਦਾ ਹੈ, ਪੜ੍ਹਾਈ ਵੀ ਕਰਦਾ ਅਤੇ ਕਹਿੰਦਾ ਜਾਂਦਿਆਂ ਹੀ ਮੈਨੂੰ ਥੋੜ੍ਹਾ ਬਹੁਤਾ ਕੰਮ ਮਿਲ ਗਿਆ ਸੀ ਕਰਨ ਨੂੰ। ਅਤੇ ਜਿੱਥੇ ਗਿਆ ਹੈ ਉਹ ਮਹਾਰਾਜ ਦੀ ਕਿਰਪਾ ਨਾਲ ਗੁਰਸਿੱਖ ਪਰਿਵਾਰ ਹੈ ਅਤੇ ਉਹ ਉਹਨੂੰ ਉੱਥੇ ਸਾਂਭਦਾ, ਉਹ ਉਹਨੂੰ ਮਿਲ ਗਏ ਸੀ, ਘਰ ਲੱਭ ਗਿਆ ਸੀ ਕਿਸੇ ਪ੍ਰਕਾਰ। ਕਿਉਂਕਿ ਖਾਲਸਾ ਜੀ ਜਦੋਂ ਸ਼ਹੀਦਾਂ ਸਿੰਘਾਂ ਦੇ ਡੋਰੀਆਂ ਸਿੱਟਦੀ ਹੈ ਨਾ, ਫਿਰ ਸਾਨੂੰ ਡਰਨ ਦੀ ਅਤੇ ਡੋਲਣ ਦੀ ਲੋੜ ਨਹੀਂ ਪੈਂਦੀ, ਫਿਰ ਸ਼ਹੀਦ ਸਿੰਘ ਆਪੇ ਕਾਰਜ ਕਰਦੇ, ਉਹਨਾਂ ਨੂੰ ਆਪੇ ਫਿਕਰ ਹੁੰਦੀ ਆ ਵੀ ਭਾਈ ਇਹ ਸੇਵਕ ਸਾਡੇ ਦਰ 'ਤੇ ਆਉਂਦਾ, ਸਾਡੀ ਸੇਵਾ ਕਰਦਾ ਅਤੇ ਅਸੀਂ ਇਹਦਾ ਕਾਜ ਸਵਾਰਨਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਸੇਵਾਦਾਰ ਨੇ ਸ਼ਹੀਦ ਸਿੰਘ, ਮਹਾਰਾਜ ਤੱਕ ਆਵਾਜ਼ ਸਾਡੀ ਪਹੁੰਚਾ ਦਿੰਦੇ ਖਾਲਸਾ ਜੀ। ਇਸ ਕਰਕੇ ਸ਼ਹੀਦਾਂ ਦੀ ਵੱਡੀ ਮਹਿਮਾ ਹੈ। ਸੋ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਇਹ ਖਾਲਸਾ ਜੀ ਸ਼ਹੀਦੀ ਦੇਗਾਂ ਕਰਾਉਣ ਦਾ ਲਾਭ ਹੈ। ਕਈ ਕਹਿੰਦੇ ਆ ਕੀ ਫਾਇਦਾ ਸ਼ਹੀਦੀ ਦੇਗਾਂ ਕਰਾਉਣ ਦਾ ਜੀ, ਸ਼ਹੀਦੀ ਦੇਗਾਂ ਨਾਲ ਕੀ ਹੁੰਦਾ ਜੀ। ਇੱਕ ਪਿੱਛੇ ਜੇ ਇੱਕ ਬੇਅਕਲਾ ਜਿਹਾ ਬੰਦਾ ਕਹਿ ਲਓ, ਦਾਸ ਨੂੰ ਫੋਨ ਕੀਤਾ, ਮਾੜੀ ਕਿਸਮਤ ਮੇਰੀ ਮੈਂ ਚੁੱਕ ਲਿਆ, ਵੈਸੇ ਤਾਂ ਮੈਂ ਕਿਸੇ ਦਾ ਚੁੱਕਦਾ ਨਹੀਂ, ਉੱਦਣ ਮੈਂ ਚੁੱਕ ਲਿਆ, ਗਲਤੀ ਨਾਲ ਚੁੱਕਿਆ ਗਿਆ। ਮੈਨੂੰ ਫਤਿਹ ਬੁਲਾ ਕੇ ਕਹਿੰਦੇ ਆ ਇਹ ਆਹ ਜਿਹੜੇ ਤੁਸੀਂ ਬਦਾਮਾਂ ਬਦੂਮਾਂ ਜਿਹਾਂ ਦਾ ਕੰਮ ਕਰਦੇ ਆ, ਇਹ ਤੁਸੀਂ ਲੋਕਾਂ ਨੂੰ ਲੁੱਟਦੇ ਆ। ਮੈਂ ਕਿਹਾ ਭਾ ਮੈਂ ਕਿਹੜਾ ਲੋਕਾਂ ਕੋਲੋਂ ਪੈਸੇ ਲੈ ਕੇ ਬਦਾਮ ਘਰੇ ਰੱਖੇ ਆ, ਮੈਂ ਤਾਂ ਮਹਾਰਾਜ ਦੇ ਸਥਾਨ 'ਤੇ ਦਿੰਦਾ ਅਤੇ ਤੁਹਾਡੇ ਵਰਗੇ ਹੀ ਉੱਥੇ ਜਾ ਕੇ ਛਕਦੇ ਆ।
ਤੇ ਬੜੀਆਂ ਉਹਨੇ ਬੇਅਕਲੀਆਂ ਜਿਹੀਆਂ ਗੱਲਾਂ ਕੀਤੀਆਂ, ਪਰ ਰਹੋ ਵਿਚਾਰ, ਸਤਿਗੁਰੂ ਮਿਹਰਾਂ ਕਰਨ, ਜਿਹੜਾ ਬੋਲਦਾ ਬੋਲੀ ਜਾਓ, ਨਜ਼ਾਰੇ ਲਓ। ਜ਼ਿੰਦਗੀ ਵਿੱਚ ਆਏ ਆ ਭਾਈ, ਜੋ ਕਹਿਣਾ ਕਹੀ ਜਾਓ। ਅਸੀਂ ਤੇ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਸੇਵਕਾਂ ਦੇ, ਜੋ ਮਹਾਰਾਜ ਹੁਕਮ ਲਾਊ ਅਸੀਂ ਤੇ ਕਰਨਾ ਵਾ। ਜੇ ਕਿਸੇ ਕੋਲ ਡੱਕ ਹੁੰਦਾ ਤੇ ਭਾਈ ਡੱਕ ਕੇ ਵੇਖ ਲਓ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਦੀ ਦਇਆ ਆ, ਆਪਾਂ ਉਹਦੇ ਆਸਰੇ ਚੱਲਦੇ ਆ। ਲੋਕਾਂ ਦੇ ਕਾਰਜ ਹੁੰਦੇ ਆ ਤੇ ਤਾਂ ਹੀ ਖਾਲਸਾ ਜੀ ਸ਼ਹੀਦੀ ਦੇਗਾਂ ਕਰਾਉਂਦੇ ਆ ਕਿ ਨਹੀਂ ਐਵੇਂ ਲੋਕੀ ਸ਼ਦਾਈ ਆ। ਸੋ ਇਹ ਲੋਕਾਂ ਨੂੰ ਭਾਈ ਜਿਹੜੇ ਸੰਗਤ ਆ, ਉਹ ਮਹਾਰਾਜ ਅਕਾਲ ਪੁਰਖ ਦੀ ਜਿਹੜੀ ਉਹ ਸੇਵਾ ਕਰਦੇ, ਉਹਨੂੰ ਪਤਾ ਇੱਥੋਂ ਕੁਛ ਲੱਭਣਾ, ਉਹ ਤਾਂ ਕਰਦੀ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਹੈ ਹੀ ਮੂਰਖ ਹੈ, ਉਹਨਾਂ ਖਾਲਸਾ ਜੀ ਕੀ ਸੰਸਾਰ ਨੂੰ ਮੱਤ ਦੇਣੀ ਹੈ। ਸੋ ਮਹਾਰਾਜ ਕਿਰਪਾ ਕਰਨ, ਰਹੋ ਵਿਚਾਰ, ਸਤਿਗੁਰੂ ਦਇਆ ਕਰਨ, ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ਣ ਮਹਾਰਾਜ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।